ਅੱਛਾ ਜੀ, ਵਧੀਆ।
ਅਫਸਰ ਬਣਾਵਾਂਗੇ, ਨਰੇਗਾ ਦਾ ਸੌ ਦਿਨ ਦਿਹਾੜੀ ਮਿਲੂਗੀ।
ਨੌਕਰੀ ਤਾਂ ਲੇਬਰ ਵੱਧਦਾ ਜੀ, ਪੈਸਾ ਘੱਟ ਆਉਂਦਾ ਸਾਡੇ ਪਿੰਡ 'ਚ।
ਲੋਕਾਂ ਨੂੰ ਮਿਲਣਗੀਆਂ, ਇਹੀ ਚੱਕਣਗੀਆਂ ਗਰੀਬੀਆਂ। ਤੁਹਾਡੇ ਨਾਲ ਆ, ਹਮੇਸ਼ਾ ਨਾਲ।
ਜਿਨ੍ਹਾਂ ਨੇ ਚਾਰ ਚਾਰ ਜੀ ਖਾਣੇ ਵਾਲੇ, ਪੰਜ ਕਿਲੋ ਕਣਕ
ਬਣਾ ਲੈ।
ਕਣਕ ਮਿਲਣੀ ਚਾਹੀਦੀ ਹੈ ਸਾਨੂੰ ਕਣਕ।
ਉਹ ਸਹੀ।
ਕਣਕ ਹੋ ਜੂਗੀ।
ਸਾਡੀ ਕਣਕ ਲਾ ਦਿਓ ਜੀ।
ਕਣਕ ਆਊਗੀ, ਉਹੀ ਮਿਲੂਗੀ। ਕੋਈ ਪਹਿਲਾਂ ਸੁਸਰੀਆਂ ਵਾਲੀ, ਮਿ- ਮਿੱਟੀ ਵਾਲੀ ਕਣਕ ਮਿਲਦੀ ਸੀ।
ਚਾਰ ਮਹੀਨੇ ਹੋ ਗਏ ਸਾਨੂੰ ਬੈਠੇ ਨੂੰ, ਨਰੇਗਾ ਦੇ ਕੰਮ ਆ ਨਹੀਂ ਰਿਹਾ।
ਮੇਰੇ ਘਰ ਉਹ ਸੈਂਟਰ ਦਾ ਅਸੀਂ ਕਿਹਾ ਹੋਇਆ ਪੂਰੇ ਕਰਾਂ।
ਉਹ ਜਿਹੜੀ ਦੋ ਰੁਪਈਏ ਵਾਲੀ ਮਿਲਦੀ ਸੀ ਜੀ, ਉਹ ਖਤਮੇ ਕਰਤੀ।
ਦੇਖੋ, ਜਿਹੜੀ ਘਰੇ ਮੇਰੇ ਮੇਰੇ ਘਰੇ ਰੋਟੀ ਪੱਕਦੀ ਹੈ ਭੈਣੇ, ਜਿਹੜੀ ਕਣਕ ਉਹੀ ਕਣਕ।
ਹਾਂਜੀ, ਅੰਨੇ ਤੇਰੇ ਘਰ ਨੂੰ ਆ ਜਾਣਾ ਫਿਰ। ਨਹੀਂ ਆਮ
ਆਦਮੀ ਪਾਰਟੀ। ਸਾਡੇ ਪਿੰਡ ਦੀ ਵੋਟ ਜ਼ਿਆਦਾ ਹੈ, ਸਾਡੇ ਪਿੰਡ ਨੂੰ ਆਮਦਨੀ ਘੱਟ ਆਈ ਹੈ ਜੀ। ਅਸੀਂ ਜਦੋਂ ਵੀ ਪੰਚਾਇਤ ਨੂੰ ਅਸੀਂ ਜਦੋਂ ਵੀ ਕਹਿੰਦੇ ਆ, ਉਹ ਕਹਿੰਦੇ ਅਸੀਂ ਚਾਰ ਪੰਜ ਕਿੱਲੇ ਨਹੀਂ ਸਰ। ਹਾਂਜੀ।
ਇਹ ਦੇ ਦਿਓ।
ਹਾਂਜੀ।
ਕੋਈ ਸਰਕਾਰ ਵੱਲੋਂ ਕਮੀ ਨਹੀਂ ਆਊਗੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ,
ਲੇਬਰ
ਵੱਧਦਾ ਜੀ, ਪੈਸਾ ਘੱਟ।
ਨਾਲ ਜਾਣੇ ਜੀਪੀ ਸਾਹਿਬ ਦੇ ਜੀ, ਜੀਪੀ ਸਾਹਿਬ ਦੇ ਜੀ, ਰੋਡ ਸ਼ੋਅ ਦੇ ਵਿੱਚ ਜੀ ਨਾਲ ਨਾਲ।
ਸਾਨੇ ਵਾਲਾ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਾਨੇ ਵਾਲਾ।
ਨਾਲ ਨਾਲ ਜੀ।
ਜੀਪੀ ਸਰ ਲੈ ਕੇ ਜਾ ਰਹੇ ਜੀ, ਨਾਲ ਹੀ ਉੱਧਰ ਹੀ ਜਾਣਾ ਜੀ।
ਹਾਂਜੀ।
ਚਲੋ ਉੱਥੇ ਮਿਲਦੇ।
ਬਾਕੀ ਗੱਡੀਆਂ ਅੱਗੇ ਚਲੀ ਗਈਆਂ।
ਸਤਿ ਸ਼੍ਰੀ ਅਕਾਲ ਜੀ। ਲਾਈਟ ਵਾਲਾ ਨਜ਼ਾਰਾ ਲਿਆਂਦਾ ਪਿਆ ਜੀ ਤੁਸੀਂ।
ਅੱਛਾ ਜੀ, ਵਧੀਆ।
ਅਫਸਰ ਬਣਾਵਾਂਗੇ, ਨਰੇਗਾ ਦਾ ਸੌ ਦਿਨ ਦਿਹਾੜੀ ਮਿਲੂਗੀ।
ਨੌਕਰੀ ਤਾਂ ਲੇਬਰ ਵੱਧਦਾ ਜੀ, ਪੈਸਾ ਘੱਟ ਆਉਂਦਾ ਸਾਡੇ ਪਿੰਡ 'ਚ।
ਲੋਕਾਂ ਨੂੰ ਮਿਲਣਗੀਆਂ, ਇਹੀ ਚੱਕਣਗੀਆਂ ਗਰੀਬੀਆਂ। ਤੁਹਾਡੇ ਨਾਲ ਆ, ਹਮੇਸ਼ਾ ਨਾਲ।
ਸਰ, ਸਾਡੇ ਸਾਡੇ ਪਿੰਡ ਦੀ ਵੋਟ ਜ਼ਿਆਦਾ ਹੈ, ਸਾਨੂੰ ਲੇਬਰ ਘੱਟ ਹੈ ਜੀ। ਸਾਡੇ ਪਿੰਡ ਦੀ ਵੋਟ ਜ਼ਿਆਦਾ ਹੈ, ਸਾਡੇ ਪਿੰਡ ਨੂੰ ਆਮਦਨੀ ਘੱਟ ਆਈ ਹੈ ਜੀ। ਅਸੀਂ ਜਦੋਂ ਵੀ ਪੰਚਾਇਤ ਨੂੰ ਅਸੀਂ ਜਦੋਂ ਵੀ ਕਹਿੰਦੇ ਆ, ਉਹ ਕਹਿੰਦੇ ਅਸੀਂ ਚਾਰ ਪੰਜ ਕਿੱਲੇ ਨਹੀਂ ਸਰ। ਹਾਂਜੀ।
ਇਹ ਦੇ ਦਿਓ।
ਹਾਂਜੀ।
ਕੋਈ ਸਰਕਾਰ ਵੱਲੋਂ ਕਮੀ ਨਹੀਂ ਆਊਗੀ।
ਅਸੀਂ ਤੁਹਾਡੇ ਬੜੇ ਫੈਨ ਆ ਜੀ, ਬਹੁਤ ਜ਼ਿਆਦਾ, ਜਿੰਨੇ ਕਹਿ ਦੋ। ਬਹੁਤ ਤੁਹਾਡੀ ਮਿਹਰਬਾਨੀ ਹੈ। ਮੈਂ ਕਹਿੰਦਾ ਸਾਡਾ ਇੰਨਾ ਖਿਆਲ ਰੱਖੋ, ਅਸੀਂ ਤੁਹਾਡੇ ਨਾਲ ਹੈ। ਹਾਂਜੀ ਜੀ, ਆਮ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ।
ਜਿਨ੍ਹਾਂ ਨੇ ਚਾਰ ਚਾਰ ਜੀ ਖਾਣੇ ਵਾਲੇ, ਪੰਜ ਕਿਲੋ ਕਣਕ
ਬਣਾ ਲੈ।
ਕਣਕ ਮਿਲਣੀ ਚਾਹੀਦੀ ਹੈ ਸਾਨੂੰ ਕਣਕ।
ਉਹ ਸਹੀ।
ਕਣਕ ਹੋ ਜੂਗੀ।
ਸਾਡੀ ਕਣਕ ਲਾ ਦਿਓ ਜੀ।
ਕਣਕ ਆਊਗੀ, ਉਹੀ ਮਿਲੂਗੀ। ਕੋਈ ਪਹਿਲਾਂ ਸੁਸਰੀਆਂ ਵਾਲੀ, ਮਿ- ਮਿੱਟੀ ਵਾਲੀ ਕਣਕ ਮਿਲਦੀ ਸੀ।
ਚਾਰ ਮਹੀਨੇ ਹੋ ਗਏ ਸਾਨੂੰ ਬੈਠੇ ਨੂੰ, ਨਰੇਗਾ ਦੇ ਕੰਮ ਆ ਨਹੀਂ ਰਿਹਾ।
ਮੇਰੇ ਘਰ ਉਹ ਸੈਂਟਰ ਦਾ ਅਸੀਂ ਕਿਹਾ ਹੋਇਆ ਪੂਰੇ ਕਰਾਂ।
ਉਹ ਜਿਹੜੀ ਦੋ ਰੁਪਈਏ ਵਾਲੀ ਮਿਲਦੀ ਸੀ ਜੀ, ਉਹ ਖਤਮੇ ਕਰਤੀ।
ਦੇਖੋ, ਜਿਹੜੀ ਘਰੇ ਮੇਰੇ ਮੇਰੇ ਘਰੇ ਰੋਟੀ ਪੱਕਦੀ ਹੈ ਭੈਣੇ, ਜਿਹੜੀ ਕਣਕ ਉਹੀ ਕਣਕ।
ਹਾਂਜੀ, ਅੰਨੇ ਤੇਰੇ ਘਰ ਨੂੰ ਆ ਜਾਣਾ ਫਿਰ। ਨਹੀਂ
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ,
ਲੇਬਰ ਵੱਧਦਾ ਜੀ, ਪੈਸਾ ਘੱਟ।
ਨਾਲ ਜਾਣੇ ਜੀਪੀ ਸਾਹਿਬ ਦੇ ਜੀ, ਜੀਪੀ ਸਾਹਿਬ ਦੇ ਜੀ, ਰੋਡ ਸ਼ੋਅ ਦੇ ਵਿੱਚ ਜੀ ਨਾਲ ਨਾਲ।
ਸਾਨੇ ਵਾਲਾ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਾਨੇ ਵਾਲਾ।
ਨਾਲ ਨਾਲ ਜੀ।
ਸਰ, ਉਹ ਜੀਪੀ ਸਰ ਲੈ ਕੇ ਜਾ ਰਹੇ ਜੀ, ਨਾਲ ਹੀ ਉਹਨਾਂ ਦੇ ਉੱਧਰ ਹੀ ਜਾਣਾ ਜੀ।
ਹਾਂਜੀ।
ਚਲੋ ਉੱਥੇ ਮਿਲ
ਬਾਕੀ ਗੱਡੀਆਂ ਅੱਗੇ ਚਲੀ ਗਈਆਂ ਜੀ।
ਸਤਿ ਸ਼੍ਰੀ ਅਕਾਲ ਜੀ। ਲਾਈਟ ਵਾਲਾ ਨਜ਼ਾਰਾ ਲਿਆਂਦਾ ਪਿਆ ਜੀ ਤੁਸੀਂ।
ਜਵਾਕਾਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਨਰੇਗਾ ਦਾ ਸੌ ਦਿਨ ਉਹ ਵੀ
ਅੱਛਾ ਜੀ, ਵਧੀਆ।
ਨੌਕਰੀ ਤਾਂ ਮਿਲਦੀ ਨਹੀਂ ਜਵਾਕਾਂ ਨੂੰ, ਲੇਬਰ ਵੱਧ ਆ ਜੀ, ਪੈਸਾ ਘੱਟ ਆਉਂਦਾ ਸਾਡੇ ਪਿੰਡ 'ਚ।
ਦਿਹਾੜੀ ਮਿਲੂਗੀ, ਨੌਕਰੀਆਂ ਜਵਾਕਾਂ ਨੂੰ ਮਿਲਣਗੀਆਂ, ਇਹੀ ਚੱਕਣਗੀਆਂ ਗਰੀਬੀਆਂ। ਤੁਹਾਡੇ ਨਾਲ ਆ, ਹਮੇਸ਼ਾ ਨਾਲ।
ਸਰ, ਸਾਡੇ ਸਾਡੇ ਪਿੰਡ ਦੀ ਵੋਟ ਜ਼ਿਆਦਾ ਜੀ, ਸਾਨੂੰ ਲੇਬਰ ਘੱਟ ਹੈ ਜੀ।
ਲਾਈਟ ਵਾਲਾ ਨਜ਼ਾਰਾ ਲਿਆਂਦਾ ਪਿਆ ਜੀ, ਲਾਈਟ ਵਾਲਾ।
ਸਾਡੇ ਪਿੰਡ ਦੀ ਵੋਟ ਜ਼ਿਆਦਾ ਹੈ, ਸਾਡੇ ਪਿੰਡ ਨੂੰ ਆਮਦਨੀ ਘੱਟ ਹੈ ਜੀ। ਸਾਡੀ ਤੇ ਅਸੀਂ ਜਦੋਂ ਵੀ ਪੰਚਾਇਤ ਨੂੰ ਅਸੀਂ ਜਦੋਂ ਵੀ ਕਹਿੰਦੇ ਆ, ਉਹ ਕਹਿੰਦੇ ਅਸੀਂ ਚਾਰ ਪੰਜ ਕਿੱਲੇ ਨਹੀਂ ਸਰ।
ਪੰਚਾਇਤ ਚਾਰ ਪੰਜ ਕਿੱਲੇ ਨੇ ਜੀ। ਕੋਈ ਆਪਾਂ ਗੱਲ ਕਰਦੇ ਸੀ, ਲਿਖ ਕੇ ਦੇ ਦਿਓ, ਕੋਈ ਸਰਕਾਰ ਵੱਲੋਂ ਕਮੀ ਨਹੀਂ ਆਊਗੀ।
ਹਾਂਜੀ ਹਾਂਜੀ। ਅਸੀਂ ਤੁਹਾਡੇ ਬੜੇ ਫੈਨ ਆ ਜੀ, ਬਹੁਤ ਜ਼ਿਆਦਾ, ਜਿੰਨੇ ਕਹਿ ਦੋ।
ਮੈਂ ਮੈਂ ਤੁਹਾਡਾ ਫੈਨ ਹਾਂ।
ਬਹੁਤ ਤੁਹਾਡੀ ਮਿਹਰਬਾਨੀ ਹੈ। ਮੈਂ ਕਹਿੰਦਾ ਸਾਡਾ ਇੰਨਾ ਖਿਆਲ ਰੱਖੋ, ਅਸੀਂ ਤੁਹਾਡੇ ਨਾਲ ਹੈ। ਹਾਂਜੀ ਜੀ, ਆਮ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ।
ਜਿਨ੍ਹਾਂ ਨੇ ਚਾਰ ਚਾਰ ਜੀ ਖਾਣੇ ਵਾਲੇ, ਪੰਜ ਕਿਲੋ ਕਣਕ ਨੂੰ ਕੀ ਕਣਕ
ਬਣਾ ਲੈ। ਹੋਰ
ਕਣਕ ਮਿਲਣੀ ਚਾਹੀਦੀ ਹੈ ਸਾਨੂੰ ਕਣਕ।
ਉਹ ਆਦਾ ਸਹੀ।
ਕਣਕ ਹੋ ਜੂਗੀ ਐਸੇ ਆ, ਜਿਹੜੀ ਹੁਣ ਕਣਕ ਆਊਗੀ ਉਹੀ ਮਿਲੂਗੀ।
ਸਾਡੀ ਕਣਕ ਲਾ ਦਿਓ ਜੀ।
ਕੋਈ ਪਹਿਲਾਂ ਸੁਸਰੀਆਂ ਵਾਲੀ ਮ- ਮਿੱਟੀ ਵਾਲੀ ਕਣਕ ਮਿਲਦੀ ਸੀ ਜਮਾ
ਚਾਰ ਮਹੀਨੇ ਹੋ ਗਏ ਸਾਨੂੰ ਬੈਠੇ ਨੂੰ, ਨਰੇਗਾ ਦੇ ਕੰਮ ਆ ਨਹੀਂ ਰਿਹਾ।
ਮੇਰੇ ਘਰ ਉਹ ਸੈਂਟਰ ਦਾ ਹੈ, ਅਸੀਂ ਕਿਹਾ ਹੋਇਆ ਹੈ, ਪੂਰੇ ਕਰ।
ਉਹ ਜਿਹੜੀ ਦੋ ਰੁਪਈਏ ਵਾਲੀ ਮਿਲਦੀ ਸੀ ਜੀ, ਉਹ ਖਤਮੇ ਕਰਤੀ।
ਦੇਖੋ, ਜਿਹੜੀ ਘਰੇ ਮੇਰੇ ਮੇਰੇ ਘਰੇ ਰੋਟੀ ਪੱਕਦੀ ਹੈ ਭੈਣੇ, ਜਿਹੜੀ ਕਣਕ ਉਹੀ ਕਣਕ।
ਹਾਂਜੀ। ਅੰਨੇ ਤੇਰੇ ਘਰ ਨੂੰ ਆ ਜਾਣਾ ਫਿਰ। ਨਹੀਂ ਪੈਸਾ ਪੈਸੇ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।